ਉਹ ਸਲਾਦ ਵੀ ਲੈ ਕੇ ਆਓ।
ਹਾਂਜੀ ਹਾਂਜੀ, ਲੈ ਕੇ ਆਉਣੀ ਆ ਸਲਾਦ ਵੀ।
ਉਹ ਜਲਦੀ ਜਲਦੀ ਲੈ ਕੇ ਆ ਸਲਾਦ।
ਸਲਾਦ ਮੈਂ ਕਿਵੇਂ ਭੁੱਲ ਸਕਦੀ ਆ? ਮੈਨੂੰ ਪਤਾ ਆਪਣੇ ਬਾਪੂ ਜੀ ਨੂੰ ਸਲਾਦ ਕਿੰਨਾ ਪਸੰਦ ਸੀ।
ਪਿਤਾ ਜੀ, ਅੱਜ ਸਵੇਰੇ ਸਵੇਰੇ ਮੈਨੂੰ ਨਵਾ ਧਵਾ ਕੇ ਨਵੇਂ ਕੱਪੜੇ ਪਵਾ ਦਿੱਤੇ ਤੇ ਹੁਣ ਮੇਰੇ ਅੱਗੇ ਆਹ ਮਟਰ ਪਨੀਰ ਦੀ ਸਬਜ਼ੀ, ਰਾਇਤਾ ਤੇ ਆਹ ਸਲਾਦ ਦੀ ਪਲੇਟ ਲਿਆ ਕੇ ਰੱਖ ਦਿੱਤੀ। ਮੈਂ ਕੁਛ ਸਮਝਿਆ ਨਹੀਂ, ਆਹ ਕੀ ਚੱਕਰ ਆ?
ਬੇਟਾ ਜੀ, ਸਰਾਧਾਂ ਦੇ ਦਿਨ ਚੱਲ ਰਹੇ ਆ ਤੇ ਤੈਨੂੰ ਕੱਪੜੇ ਵੀ ਤੇਰੇ ਦਾਦਾ ਜੀ ਦੇ ਨਾਂ ਦੇ ਲੈ ਕੇ ਦਿੱਤੇ ਆ ਤੇ ਰੋਟੀ ਵੀ ਤੈਨੂੰ ਤੇਰੇ ਦਾਦਾ ਜੀ ਦੇ ਨਾਂ ਦੀ ਖਵਾ ਰਹੇ ਆ।
ਰੋਟੀ ਤਾਂ ਮੈਂ ਖਾਣੀ ਆ, ਫਿਰ ਸਵਰਗਵਾਸ ਹੋ ਚੁੱਕੇ ਮੇਰੇ ਦਾਦਾ ਜੀ ਨੂੰ ਇਹਦਾ ਕੀ ਫਾਇਦਾ?
ਪੁੱਤ, ਤੂੰ ਹਜੇ ਛੋਟਾ ਆ, ਤੈਨੂੰ ਇਹ ਗੱਲਾਂ ਦੀ ਸਮਝ ਨਹੀਂ ਆਉਣੀ। ਬਸ ਤੂੰ ਆਪਣੇ ਦਾਦਾ ਜੀ ਦੇ ਨਾਂ ਦੀ ਰੋਟੀ ਖਾ ਲਾ ਪੁੱਤ।
ਬੇਟਾ ਜੀ, ਹੁਣ ਸ਼ਰਾਧ ਚੱਲਦੇ ਆ, ਇਹਨਾਂ ਸਰਾਧਾਂ ਵਿੱਚ ਸਾਰੇ ਲੋਕ ਆਪਣੇ ਵੱਡ ਵਡੇਰਿਆਂ ਦੇ ਕੱਪੜੇ ਪਾਉਂਦੇ ਆ ਤੇ ਨਾਲੇ ਰੋਟੀ ਖਵਾਉਂਦੇ ਆ।
ਪੁੱਤ, ਤੇਰੇ ਦਾਦਾ ਜੀ ਨੂੰ ਮਟਰ ਪਨੀਰ ਦੀ ਸਬਜ਼ੀ ਤੇ ਰਾਇਤਾ
ਤੇ ਨਾਲ ਸਲਾਦ ਖਾਣਾ ਬਹੁਤ ਪਸੰਦ ਕਰਦੇ ਸਨ, ਤਾਂ ਹੀ ਤਾਂ ਤੇਰੇ ਦਾਦਾ ਜੀ ਦੀਆਂ ਸਾਰੀਆਂ ਪਸੰਦੀਦੀਆਂ ਚੀਜ਼ਾਂ ਬਣਾ ਕੇ ਤੈਨੂੰ ਰੋਟੀ ਖਵਾ ਰਹੇ ਆ।
ਪੁੱਤ, ਭਾਵੇਂ ਤੂੰ ਰੋਟੀ ਖਾਣੀ ਆ, ਉੱਪਰ ਬੈਠੇ ਤੇਰੇ ਦਾਦੇ ਨੂੰ ਲੱਗਣੀ ਆ।
ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਦਿੱਤਾ ਖਾਂਦੇ ਆ, ਤੇਰਾ ਹੀ ਦਿੱਤਾ ਖਾਂਦੇ ਆ। ਵਾਹਿਗੁਰੂ। ਸਾਹਿਬ ਪੁੱਤ, ਓ ਸਾਹਿਬ ਪੁੱਤ।
ਹਾਂਜੀ ਦਾਦਾ ਜੀ।
ਸਾਹਿਬ ਪੁੱਤ, ਤੇਰਾ ਪਾਪਾ ਤਾਂ ਕਹਿੰਦਾ ਸੀ ਕਿ ਮਟਰ ਪਨੀਰ ਬਣਾਇਆ ਹੈ। ਮੈਨੂੰ ਤਾਂ ਆ ਚਟਨੀ ਨਾਲ ਰੋਟੀ ਦੇਤੀ।
ਹਾਂਜੀ ਦਾਦਾ ਜੀ, ਅਸੀਂ ਸਾਰਿਆਂ ਨੇ ਤਾਂ ਮਟਰ ਪਨੀਰ ਨਾਲ ਰੋਟੀ ਖਾਧੀ ਆ।